ਦੂਜਾ ਢੰਗ ਰੁਕ ਰੁਕ ਕੇ।
ਰੁਕ ਰੁਕ।
ਤੁਸੀਂ ਕਹੋਗੇ ਜੀ ਕਿੱਥੇ ਲਿਖਿਆ ਰੁਕ ਰੁਕ ਕੇ ਪੜ੍ਹੀਏ?
ਜੀ।
ਮੈਂ ਕਹਿੰਦਾ ਹਰ ਅੰਗ ਤੇ 30, 40, 50 ਵਾਰੀ ਕਿਹਾ ਰੁਕ ਰੁਕ ਕੇ ਪੜ੍ਹੋ। ਹਰ ਲਾਈਨ ਤੋਂ ਬਾਅਦ ਪਾਤਸ਼ਾਹ ਨੇ ਦੋ ਡੰਡੀਆਂ ਪਾਈਆਂ।
ਵਾਹ, ਰੁਕੋ। ਰਹਾਓ ਵੀ ਕਹਿੰਦੇ ਰੁਕੋ।
ਰਹਾਓ ਵੀ ਇਹਦਾ ਮਤਲਬ ਰੁਕੋ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਦੋ ਲਾਈਨਾਂ ਦਾ ਮਤਲਬ ਹੈ ਪੌਜ਼, ਰੁਕੋ।
ਰੁਕੋ।
ਅੱਛਾ, ਪਹਿਲਾਂ ਮੈਂ ਇਹਨੂੰ ਦੋ ਲਾਈਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਇੰਗਲਿਸ਼ ਦਾ ਫੁੱਲ ਸਟਾਪ ਹੈ ਤੇ ਇਹ ਡਬਲ ਹੈ। ਮੈਂ ਮਜ਼ਾਕ ਵਿੱਚ ਕਹਿੰਦਾ ਸੀ ਇਹ ਫੁੱਲ ਸਟਾਪ ਹੈ।
ਸਟਾਪ।
ਫਿਰ ਮੈਂ ਨਾਲ ਕਹਿੰਦਾ ਹੁੰਦਾ ਸੀ, ਮੈਂ ਕਿਹਾ ਸੀ ਇੰਨੇ ਢੀਠ ਕਿ ਗੁਰੂ ਸਾਹਿਬ ਨੇ ਦੋ ਵਾਰੀ ਕਿਹਾ।
waheguru.
ਦੇਖੋ, ਹਿੰਦੀ ਪੰਜਾਬੀ 'ਚ ਇੱਕ ਡੰਡੀ ਹੈ, ਪੂਰਨ ਵਿਰਾਮ ਹਿੰਦੀ 'ਚ ਕਹਿੰਦੇ ਆ।
ਹਾਂਜੀ ਹਾਂਜੀ।
ਪਾਤਸ਼ਾਹ ਨੇ ਦੋ ਲਾਈਆਂ ਨੇ ਤੇ ਮੈਂ ਇਹਨੂੰ ਕਹਿੰਦਾ ਸੀ ਵੀ ਜ਼ਿਆਦਾ ਰੁਕੋ, ਡਬਲ ਰੁਕੋ।
ਜੀ
ਇੱਕ ਕੈਂਪ ਵਿੱਚ ਇੱਕ ਬੇਟੀ ਨੇ ਕਿਹਾ, ਚੌਥੀ ਪੰਜਵੀਂ ਪੜ੍ਹਦੀ ਬੱਚੀ, ਮੈਂ ਦੋ ਡੰਡੀਆਂ ਲਗਾ ਕੇ ਨਾ ਬੋਰਡ ਤੇ ਮੈਂ ਸਮਝਾ ਰਿਹਾ ਸੀ, ਤੇ ਕਹਿੰਦੀ ਏ ਅੰਕਲ ਇਹਦਾ ਮਤਲਬ ਇਹ ਵੀ ਹੋ ਸਕਦਾ ਗੁਰੂ ਸਾਹਿਬ ਕਹਿੰਦੇ ਹੁਣ ਰੁਕੋ ਰੁਕੋ।
ਜੀ ਜੀ। ਵਾਹ ਜੀ ਵਾਹ।
ਮੈਂ ਕਿਹਾ ਬਿਲਕੁਲ, ਅਸੀਂ ਧਿਆਨ ਹੀ ਨਹੀਂ ਕਰਦੇ।
ਬਿਲਕੁਲ।
ਸਾਡੀ ਟ੍ਰੇਨਿੰਗ ਇਹੋ ਜਿਹੀ ਹੋਈ ਹੈ, ਅਸੀਂ ਤੇਜ਼ੀ ਨਾਲ ਪਾਠ ਕਰਦੇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਸ ਜਾਣੇ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ। ਕੀ ਨਹੀਂ ਪੜ੍ਹ ਰਹੇ? ਦੋ ਲਾਈਨਾਂ ਪੜ੍ਹ ਹੀ ਨਹੀਂ ਰਹੇ।
ਬੜਾ ਵੱਡੀ ਸੇਧ ਦਿੱਤੀ ਹੈ ਸਰ, ਇਹ ਬਹੁਤ ਵੱਡੀ।
ਮੈਂ ਕਹਿਣਾ ਸ਼ੁਰੂ ਕੀਤਾ, ਬਾਣੀ ਪੜ੍ਹਦਿਆਂ ਦੋ ਲਾਈਨਾਂ ਜ਼ਰੂਰ ਪੜ੍ਹੋ ਤੇ ਇਹਨੂੰ ਪੜ੍ਹਨ ਦਾ ਢੰਗ ਹੈ ਉੱਥੇ ਰੁਕੋ।
ਰੁਕੋ। ਬਹੁਤ
ਰੁਕੋ ਕਾਹਦੇ ਵਾਸਤੇ ਰੁਕੋ? ਸਾਹ ਲੈਣ ਵਾਸਤੇ? ਹਾਂ, ਸਾਹ ਵੀ ਲੈ ਲਓ।
ਸਮਝਣ ਵਾਸਤੇ।
ਸਮਝਣ ਵਾਸਤੇ ਉਸ ਗੱਲ ਨੂੰ ਗ੍ਰੈਸਪ ਕਰੋ। ਅੱਜ ਕੱਲ੍ਹ ਵੀ ਤੁਸੀਂ ਹਾਈਵੇ ਤੇ ਜਾਓ ਨਾ, ਇੰਡੀਆ 'ਚ ਵੀ ਸ਼ੁਰੂ ਹੋ ਗਿਆ, ਬਾਹਰ ਬਹੁਤ ਜ਼ਿਆਦਾ ਜੇ।
ਜੀ।
ਮੋੜ ਦੇ ਉੱਤੇ ਨਾ ਸਾਈਨ ਲੱਗਿਆ ਹੁੰਦਾ ਸਟਾਪ, ਰੈੱਡ ਲਾਈਟ ਨਹੀਂ ਹੈਗੀ, ਫਿਰ ਵੀ ਲਿਖਿਆ ਹੋਇਆ ਸਟਾਪ। ਤੇ ਮੈਂ ਉਹ ਪੁੱਛਿਆ, ਕਹਿੰਦੇ ਜੀ ਸਟਾਪ ਜਿੱਥੇ ਲਿਖਿਆ ਹੋਵੇ ਉੱਥੇ ਤੁਸੀਂ ਬ੍ਰੇਕ ਇੱਕ ਵਾਰੀ ਮਾਰਨੀ ਹੀ ਮਾਰਨੀ ਹੈ, ਫਿਰ ਜਾਣਾ, ਉਹਦੇ ਨਾਲ ਐਕਸੀਡੈਂਟ ਦੇ ਚਾਂਸਸ ਘੱਟ ਜਾਂਦੇ ਨੇ।
ਵਾਹ ਜੀ।
ਦੇਖੋ, ਸੜਕ ਸੁਰੱਖਿਆ ਵਾਲਿਆਂ ਨੇ ਨਿਯਮ ਬਣਾਏ ਨੇ, ਰੈੱਡ ਲਾਈਟ ਨਹੀਂ ਹੈ ਪਰ ਫਿਰ ਵੀ ਸਟਾਪ ਲਿਖਿਆ ਮੋੜ ਦੇ ਉੱਤੇ ਵੀ ਇੱਕ ਵਾਰੀ ਰੁਕੋ, ਦੇਖੋ ਕੋਈ ਆ ਤਾਂ ਨਹੀਂ ਰਿਹਾ, ਫਿਰ ਜਾਓ।
ਜੀ ਜੀ।
ਪਾਤਸ਼ਾਹ ਨੇ ਹਰ ਫਰਮਾਨ ਤੋਂ ਬਾਅਦ ਦੋ ਵਾਰੀ ਦੋ ਡੰਡੀਆਂ ਲਾਈਆਂ ਤੇ ਮੈਂ ਕਹਿੰਦਾ ਵੀ ਰੁਕ ਰੁਕ ਕੇ ਬਾਣੀ ਪੜ੍ਹੋ।
ਬਹੁਤ
ਇਹਦਾ ਵਿਸਮਾਦ ਹੀ ਵੱਖਰਾ ਜੇ ਰੁਕ ਕੇ ਬਾਣੀ ਪੜ੍ਹਨ ਦਾ।
ਬਹੁਤ ਵਧੀਆ।